ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੋ ਆਪਣੇ ਨਗਰ ਦੇ ਵਿੱਚ ਤਕਰੀਬਨ ਦੋ ਕੁ ਦਿਨ ਪਹਿਲਾਂ ਕਮਿੱਕਰ ਸਿੰਘ ਜੀ ਨਿੱਕਾ, ਉਹਨਾਂ ਦੀ ਕੈਂਸਰ ਦੇ ਨਾਲ ਮੌਤ ਹੋਈ ਆ। ਦੁੱਖਾਂ ਦਾ ਪਹਾੜ ਡਿੱਗਿਆ ਪਰਿਵਾਰ ਤੇ, ਕਿਉਂਕਿ ਘਰ ਦਾ ਜਿਹੜਾ ਮੁਖੀ ਸੀ ਉਹੀ ਇੱਕ ਕਮਾਉਣ ਵਾਲਾ ਬੰਦਾ ਸੀਗਾ ਘਰ ਦੇ ਵਿੱਚ, ਤੇ ਉਹਦੀ ਮੌਤ ਹੋਈ ਹੈ ਤੇ ਬਹੁਤ ਵੱਡਾ ਘਾਟਾ ਪਿਆ ਪਰਿਵਾਰ ਨੂੰ। ਉਸ ਸੰਬੰਧ ਦੇ ਵਿੱਚ ਆਪਣੇ ਕਲੱਬ ਵੱਲੋਂ ਇੱਕ ਵੀਡੀਓ ਬਣਾਈ ਗਈ ਸੀ, ਜਿਸ ਦੇ ਵਿੱਚ ਉਹਨਾਂ ਦੇ ਘਰ ਦੇ ਹਾਲਾਤਾਂ ਬਾਰੇ ਅਤੇ ਉਹਨਾਂ ਦੇ ਪਿਛਲੇ ਪਰਿਵਾਰ ਦੀ ਗੱਲ ਕੀਤੀ ਗਈ ਸੀ, ਕਿਉਂਕਿ ਉਹਨਾਂ ਦੀ ਜਿਹੜੀ ਧਰਮ ਪਤਨੀ ਆ ਉਹ ਵੀ ਅਪਾਹਜ ਆ। ਤੇ ਕਲੱਬ ਵੱਲੋਂ ਇਹ ਸੋਚਿਆ ਗਿਆ ਸੀ ਵੀ ਜੇਕਰ ਆਪਾਂ ਹਰ ਵਾਰ ਐਨ ਆਰ I ਭੈਣ ਭਰਾਵਾਂ ਤੇ ਬੋਝ ਨਾ ਪਾਈਏ, ਵੀ ਕਿਉਂ ਨਾ ਇੱਕ ਕੋਈ ਇਹੋ ਜਿਹਾ ਤਰੀਕਾ ਲੱਭੀਏ ਜਿਹਦੇ ਨਾਲ ਆਪਾਂ ਨੂੰ ਬਹੁਤ ਸਾਰਾ ਪੈਸਾ ਇਕੱਠਾ ਹੋ ਜਾਵੇ। ਤਾਂ ਇੱਕ ਇੱਕ ਤਰੀਕਾ ਸੀ ਵੀਡੀਓ ਦਾ, ਕਿਉਂਕਿ ਸਾਰੇ ਜਾਣਦੇ ਆ ਜਿਹੜਾ ਆਪਣਾ YouTube channel ਆ ਉਹ ਮੋਨੇਟਾਈਜ਼ ਹੋਇਆ ਹੋਇਆ, ਤੇ ਜੇ ਉਹਦੇ ਆਪਾਂ ਵੀਡੀਓ ਪਾਉਂਦੇ ਆ ਤੇ ਉਹਦੇ ਵੀਡੀਓ ਵਿਊ ਆਉਂਦੇ ਆ, ਕਮੈਂਟ ਆਉਂਦੇ ਆ, ਲਾਈਕ ਆਉਂਦੇ ਆ, ਤਾਂ ਆਪਾਂ ਨੂੰ ਇੱਕ ਮਿਲੀਅਨ ਵਿਊ ਤੇ ਇੱਕ ਲੱਖ ਰੁਪਿਆ ਬਣ ਸਕਦਾ। ਪਰ ਸਾਰਿਆਂ ਨੇ ਦੇਖ ਹੀ ਲਿਆ ਹੋਣਾ ਵੀ ਵੀਡੀਓ ਨੂੰ ਕੋਈ ਹੁੰਗਾਰਾ ਮਿਲਿਆ ਨਹੀਂ ਸੰਗਤਾਂ ਦਾ, ਬਹੁਤ ਘੱਟ ਲਾਈਕ ਆਏ ਨੇ ਵੀਡੀਓ ਵੀਡੀਓ ਨੂੰ। ਤੇ ਇਸ ਕਰਕੇ ਇਹ ਨਹੀਂ ਹੈਗਾ ਵੀ ਹੁਣ ਕਲੱਬ ਵਾਲੇ ਪਿੱਛੇ ਹਟ ਜਾਣਗੇ। ਕਲੱਬ ਵਾਲੇ ਨੇ ਜਿਹੜੀ ਚੀਜ਼ ਸੋਚੀ ਆ ਉਹ ਤਾਂ ਪੂਰੀ ਕਰਕੇ ਹੀ ਹਟਣਗੇ। ਕਲੱਬ ਵਾਲਿਆਂ ਦੀ ਸੋਚ ਆ ਵੀ ਜਿਹੜਾ ਪਿਛਲਾ ਪਰਿਵਾਰ ਆ ਉਹਨਾਂ ਨੂੰ ਉਹਨਾਂ ਲਈ ਕੋਈ ਨਾ ਕੋਈ ਰੁਜ਼ਗਾਰ ਜ਼ਰੂਰ ਚਲਾ ਕੇ ਦੇਣਾ ਕਲੱਬ ਨੇ, ਤੇ ਜਿਹਦੇ ਵਿੱਚ ਕਲੱਬ ਦਾ ਸਾਥ ਦੇਣਗੇ ਆਪਣੇ ਬਹੁਤ ਹੀ ਸਤਿਕਾਰਯੋਗ ਐਨ ਆਰ I, ਬਹੁਤ ਹੀ ਸਤਿਕਾਰਯੋਗ ਭੈਣ ਰਮਨਦੀਪ ਕੌਰ ਜੀ ਅਮਰੀਕਾ ਤੋਂ, ਜਿਹੜੇ ਕਿ ਆਪਣੇ ਕਲੱਬ ਦੇ ਨਾਲ ਬਹੁਤ ਲੰਮੇ ਸਮੇਂ ਤੋਂ ਜੁੜੇ ਹੋਏ ਨੇ। ਰਮਨਦੀਪ ਕੌਰ, ਉਹਨਾਂ ਵੱਲੋਂ ਬਿਆਸੀ ਸੌ ਰੁਪਇਆ ਇਸ ਪਰਿਵਾਰ ਦੀ ਸਹਾਇਤਾ ਲਈ ਭੇਜਿਆ ਗਿਆ ਜੀ। ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਜੀ। ਅਤੇ ਨਾਲ ਹੀ ਜਗਰਾਜ ਸਿੰਘ ਜੀ ਮਰਾੜੇ ਅਤੇ ਕਿਰਪਾਲ ਸਿੰਘ ਜੀ ਪ੍ਰਾਪਰਟੀ ਡੀਲਰ, ਉਹਨਾਂ ਵੱਲੋਂ ਇਸ ਪਰਿਵਾਰ ਦੇ ਲਈ ਕਣਕ ਦੀ ਸੇਵਾ ਹੋਈ ਹੈ, ਉਹਨਾਂ ਦੇ ਵਿਸ਼ੇਸ਼ ਤੌਰ ਤੇ ਧੰਨਵਾਦ। ਤੇ ਬੇਨਤੀ ਇਹ ਕਰਨ ਲੱਗੇ ਆ ਵੀ ਕਲੱਬ ਵੱਲੋਂ ਅੱਜ ਤੱਕ ਜਿੰਨੇ ਵੀ ਪ੍ਰੋਗਰਾਮ ਉਲੀਕੇ ਗਏ ਨੇ ਜਾਂ ਜਿੰਨਾ ਵੀ ਕਿਸੇ ਪਰਿਵਾਰ ਦੇ ਲਈ ਭਲਾਈ ਦੇ ਬਾਰੇ ਸੋਚਿਆ ਗਿਆ ਗਾ, ਉਹ ਕੰਮ ਨੇਪਰੇ ਜ਼ਰੂਰ ਚੜ੍ਹਿਆ ਗਾ। ਬੇਸ਼ੱਕ ਆਪਣੀ ਵੀਡੀਓ ਨਹੀਂ ਚੱਲਦੀ ਉਹ, ਪਰ ਐਨ ਆਰ I ਦੇ ਸਹਿਯੋਗ ਦੇ ਨਾਲ ਅਤੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਆਪਣਾ ਟੀਚਾ ਮਿੱਥਿਆ ਹੋਇਆਗਾ ਵੀ ਆਪਾਂ ਪਰਿਵਾਰ ਦੇ ਲਈ ਕੁਝ ਕਰਨਾ ਹੀ ਕਰਨਾ, ਉਹਦੇ ਵਿੱਚ ਆਪਾਂ ਇੱਕ ਦਿਨ ਜ਼ਰੂਰ ਕਾਮਯਾਬ ਹੋਵਾਂਗੇ। ਜਦੋਂ ਆਪਾਂ ਮਾਤਾਵਾਂ ਭੈਣਾਂ ਦੀਆਂ ਖੇਡਾਂ ਕਰਵਾਈਆਂ ਸੀ ਤੇ ਉਹਨਾਂ ਦੀ ਵੀਡੀਓ ਆਪਾਂ ਇੰਸਟਾਗ੍ਰਾਮ ਤੇ ਅਪਲੋਡ ਕੀਤੀਆਂ ਸੀ, ਉਦੋਂ ਬਹੁਤ ਸਾਰੇ ਸਤਿਕਾਰਯੋਗ ਭੈਣਾਂ ਭਰਾਵਾਂ ਦਾ ਸੰਪਰਕ ਹੋਇਆ ਸੀ ਆਪਣੇ ਨਾਲ, ਕਲੱਬ ਦੇ ਨਾਲ। ਇਸ ਸੰਬੰਧ ਦੇ ਵਿੱਚ ਗੱਲਬਾਤ ਕੀਤੀ ਗਈ ਸੀ ਵੀ ਕਿਸ ਤਰ੍ਹਾਂ ਇਹ ਖੇਡਾਂ ਸ਼ੁਰੂ ਕਿਸ ਕਿਵੇਂ ਹੋਈਆਂ ਤੇ ਹਿੱਸਾ ਲੈਣ ਲਈ ਕਿਵੇਂ ਪ੍ਰੇਰਿਤ ਕੀਤਾ ਜਾਂਦਾ ਮਾਤਾਵਾਂ ਭੈਣਾਂ ਨੂੰ। ਉਦੋਂ ਨਾ ਜਿਹੜੇ ਮਾਤਾਵਾਂ ਭੈਣਾਂ, ਬੀਬੀਆਂ, ਬਜ਼ੁਰਗ ਵੀਰ ਸਾਰੇ ਆਪਣੇ ਨਾਲ ਫੋਨਾਂ ਤੇ ਸੰਪਰਕ ਕੀਤਾ, ਉਹਨਾਂ ਵਿੱਚੋਂ ਭੈਣ ਸੰਦੀਪ ਕੌਰ ਪਿੰਡ ਪੱਕਾ ਕਲਾਂ ਬਠਿੰਡੇ ਤੋਂ, ਉਹਨਾਂ ਨੇ ਵੀ ਸੰਪਰਕ ਕੀਤਾ ਸੀ। ਤੇ ਉਹ ਕਾਰੋਬਾਰ ਕੀ ਕਰਦੇ ਨੇ, ਉਹ ਖੁਦ ਘਰ ਦੇ ਵਿੱਚ ਕੇਕ ਬਣਾਉਂਦੇ ਨੇ ਤੇ ਬਿਸਕੁਟ ਬਣਾਉਂਦੇ ਨੇ, ਬਰਗਰ ਬਣਾਉਂਦੇ ਨੇ ਤੇ ਹੋਰ ਪੀਜ਼ੇ ਵੀ ਬਣਾਉਂਦੇ ਨੇ, ਤੇ ਉਹ ਜਾਣੀ ਕਿ ਘਰ ਦੇ ਵਿੱਚ ਸਾਰਾ ਕੰਮਕਾਰ ਚਲਾਉਂਦੇ ਨੇ ਆਪਦਾ। ਤੇ ਉਹ ਹੁਣ ਤੱਕ ਉਹ ਭੈਣ ਆਪਣੇ ਪਿੰਡ ਦੀ ਕਈ ਬੀਬੀਆਂ ਨੂੰ ਇਹ ਕੰਮ ਸਿਖਾ ਚੁੱਕੀ ਹੈ। ਤੇ ਹੁਣ ਆਪਣੇ ਕਲੱਬ ਦੀ ਜਿਹੜੀ ਮਨਸਾ ਗੀ, ਸੋਚ ਆ, ਉਹਨਾਂ ਨਾਲ ਆਪਣਾ ਸੰਪਰਕ ਹੋ ਚੁੱਕਿਆ ਭੈਣ ਦੇ ਨਾਲ। ਉਹ ਕਹਿੰਦੇ ਵੀ ਜਦੋਂ ਵੀ ਭੋਗ ਤੋਂ ਬਾਅਦ ਕਲੱਬ ਵਾਲੇ ਚਾਹਣਗੇ, ਉਦੋਂ ਬਾਅਦ ਆਪਾਂ ਇੱਕ ਦਿਨ ਪਿੰਡ ਦੇ ਵਿੱਚ ਇਕੱਠ ਰੱਖ ਲਾਂਗੇ ਸਾਰੀਆਂ ਬੀਬੀਆਂ ਦਾ, ਆਂਢ ਗੁਆਂਢ ਦਾ ਵੀ, ਵੀ ਜੇ ਦੋ ਚਾਰ ਪਰਿਵਾਰ ਇਕੱਠੇ ਹੋ ਕੇ ਇਹ ਕੰਮ ਤੋਰਨਾ ਚਾਹੁੰਦੇ ਆ ਤਾਂ ਇਹ ਕੰਮ ਤੋਰਨ ਦੇ ਲਈ ਕਲੱਬ ਐਨ ਆਰ I ਸਹਾਇਤਾ ਦੇ ਨਾਲ ਇਸ ਪਰਿਵਾਰ ਦੇ ਨਾਲ ਖੜਾ ਗਾ। ਕੰਮ ਉਹ ਸਿਖਾ ਕੇ ਜਾਣਗੇ, ਉਹ ਵੀ ਬਿਲਕੁਲ ਫ੍ਰੀ, ਤੇ ਜਿਹੜੇ ਕੰਮ ਸਿੱਖਣ ਦੇ ਲਈ ਲੋੜੀਂਦਾ ਸਮਾਨ ਹੋਊਗਾ ਉਹ ਕਲੱਬ ਲਿਆ ਕੇ ਦਊਗਾ। ਇਸ ਕਰਕੇ ਜਿਹੜਾ ਇਹ ਬਿਆਸੀ ਸੌ ਰੁਪਈਆ ਭੈਣ ਵੱਲੋਂ ਆਇਆ, ਇਹ ਫਿਲਹਾਲ ਕਲੱਬ ਕੋਲ ਹੀ ਰਹੂਗਾ ਜੀ। ਉਸ ਤੋਂ ਬਾਅਦ ਜੇ ਵੀਡੀਓ ਚੱਲਦੀ ਆ, ਉਹ ਉਹ ਫੰਡ ਵੀ ਵਿੱਚ ਹੀ ਲਾ ਕੇ ਹੋਰ ਐਨ ਆਰ I ਭਰਾਵਾਂ ਦੇ ਸਹਿਯੋਗ ਦੇ ਨਾਲ, ਭੈਣਾਂ ਦੇ ਸਹਿਯੋਗ ਨਾਲ ਸਾਰਾ ਫੰਡ ਇਕੱਠਾ ਕਰਕੇ ਜਿੰਨਾ ਸਮਾਨ ਚਾਹੀਦਾ ਹੋਊਗਾ, ਮਸ਼ੀਨਰੀ ਚਾਹੀਦੀ ਹੋਊਗੀ, ਉਹ ਲੈ ਕੇ ਆਵਾਂਗੇ ਤੇ ਆਪਾਂ ਰੁਜ਼ਗਾਰ ਜ਼ਰੂਰ ਚਲਾਵਾਂਗੇ ਜੀ। ਸੋ ਜੇ ਕੋਈ ਇਹ ਸੋਚ ਕੇ ਵੀਡੀਓ ਨਹੀਂ ਦੇਖਦਾ ਵੀ ਇਹਦੇ ਵਿੱਚ ਨਾਂ ਹੋ ਜਾਊਗਾ ਫਲਾਨੇ ਬੰਦੇ ਦਾ, ਵੀ ਕਲੱਬ ਵਾਲਿਆਂ ਦਾ ਨਾਂ ਹੋ ਜਾਊਗਾ, ਵੀ ਕਲੱਬ ਵਾਲਿਆਂ ਨੇ ਰੁਜ਼ਗਾਰ ਤੋਰਤਾ, ਵੀ ਇਹ ਫਿਰ ਸਾਰੀ ਉਮਰ ਗਿਣਾਉਣਗੇ। ਦੇਖੋ ਜੀ, ਨਾਲ ਕੁਛ ਨਹੀਂ ਲੈ ਕੇ ਆਉਣਾ ਬੰਦੇ ਨੇ, ਇਹ ਨਹੀਂ ਪਤਾ ਸਾਹ ਕਦੋਂ ਚੱਲਦੇ ਤੇ ਕਦੋਂ ਸਾਹ ਬੰਦ ਹੋ ਜਾਣੇ ਆ, ਇੱਥੇ ਸਭ ਨੇ ਚਲੇ ਜਾਣਾ। ਇਹ ਨਾਂ ਚਲਾਉਣ ਵਾਲੀ ਜਾਂ ਨਾਂ ਕਮਾਉਣ ਵਾਲੀ ਗੱਲ ਤਾਂ ਬਹੁਤ ਪਿੱਛੇ ਛੱਡ ਦਿਆ ਕਰੋ ਤੁਸੀਂ ਇਹ ਵੀਡੀਓ ਦੇਖਣ ਵੇਲੇ। ਜਿਹੜੀ ਵੀਡੀਓ ਭਾਈ ਕਨ੍ਹਈਆ ਗਰੁੱਪ ਵੱਲੋਂ ਬਣਾਈ ਜਾਂਦੀ ਆ, ਕਲੱਬ ਵੱਲੋਂ ਬਣਾਈ ਜਾਂਦੀ ਆ, ਉਹਦਾ ਮਿਸ਼ਨ ਸਿਰਫ ਸੇਵਾ ਹੀ ਹੁੰਦੀ ਆ। ਤੁਹਾਨੂੰ ਨਹੀਂ ਯਕੀਨ ਤਾਂ ਉਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ। ਤੁਹਾ ਜਿਹੜੇ ਵੀਡੀਓ ਦੇਖਦੇ ਨੇ, ਕਮੈਂਟ ਕਰਦੇ ਨੇ, ਸ਼ੇਅਰ ਵੀ ਕਰਦੇ ਨੇ ਤੇ ਵੀਡੀਓ ਪੂਰੀ ਦੇਖਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਪਰਿਵਾਰ ਦੇ ਨਾਲ ਖੜੇ ਆਪਾਂ ਜੀ, ਤੇ ਇਸੇ ਤਰ੍ਹਾਂ ਆਪਾਂ ਜਿਵੇਂ ਐਨ ਆਰ I ਭਰਾ ਭੈਣ ਕਹਿਣਗੇ ਉਵੇਂ ਆਪਾਂ ਕਰਦੇ ਰਹਾਂਗੇ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।